ਅੱਜ ਲੋਕ ਸਾਰੇ ਵਾਹਨਾਂ ਵਿੱਚ FASTag ਦੀ ਵਰਤੋਂ ਕਰ ਰਹੇ ਨੇ। ਅਜਿਹੇ 'ਚ FASTag ਨੂੰ ਲੈ ਕੇ ਘੁਟਾਲੇ ਕਾਫੀ ਵੱਧ ਰਹੇ ਨੇ। ਵੈਸੇ ਵੀ ਭਾਰਤ ਵਿੱਚ ਜੋ ਵੀ ਚੀਜ਼ ਵਰਤੀ ਜਾਣੀ ਸ਼ੁਰੂ ਹੋ ਜਾਂਦੀ ਹੈ ਤਾਂ ਜ਼ਿਆਦਾ ਚਰਚਾ ਹੁੰਦੀ ਹੈ, ਉਸ ਦੇ ਨਾਂ ਤੇ ਘੁਟਾਲੇ ਹੋਣ ਲੱਗ ਪੈਂਦੇ ਨੇ। FASTag ਘੁਟਾਲਾ ਪਿਛਲੇ ਕੁਝ ਦਿਨਾਂ ਤੋਂ ਤੇਜ਼ੀ ਨਾਲ ਹੋ ਰਿਹਾ ਹੈ। ਕੁਝ ਦਿਨ ਪਹਿਲਾਂ ਮਹਾਰਾਸ਼ਟਰ ਦੇ ਨਾਲਾ ਸੋਪਾਰਾ 'ਚ FASTag ਲਈ ਗੂਗਲ ਤੇ ਸਰਚ ਕਰਨਾ ਇੱਕ ਵਿਅਕਤੀ ਨੂੰ ਮਹਿੰਗਾ ਸਾਬਤ ਹੋਇਆ ਅਤੇ ਉਸ ਦੇ ਖਾਤੇ 'ਚੋਂ ਦੋ ਦਸ਼ਮਲਵ ਚਾਰ ਲੱਖ ਰੁਪਏ ਕੱਢ ਲਏ ਗਏ। ਆਓ ਜਾਣਦੇ ਹਾਂ ਇਸ ਤਰ੍ਹਾਂ ਦੇ ਘਪਲੇ ਬਾਰੇ। ਜੇ ਤੁਹਾਨੂੰ ਵੀ FASTag ਅਕਾਊਂਟ ਨੂੰ ਰੀਚਾਰਜ ਕਰਨ 'ਚ ਕੋਈ ਸਮੱਸਿਆ ਆ ਰਹੀ ਹੈ ਤਾਂ ਇਸ ਦੇ ਹੱਲ ਲਈ ਗੂਗਲ ਦੀ ਮਦਦ ਨਾ ਲਓ ਅਤੇ ਅਜਿਹਾ ਬਹੁਤ ਧਿਆਨ ਨਾਲ ਕਰੋ, ਕਿਉਂਕਿ ਇੱਕ ਵਿਅਕਤੀ ਨੇ ਗੂਗਲ ਤੇ FASTag ਦਾ ਕਸਟਮਰ ਕੇਅਰ ਨੰਬਰ ਸਰਚ ਕੀਤਾ ਸੀ। ਬੰਦੇ ਨੂੰ ਇੱਕ ਨੰਬਰ ਮਿਲਿਆ ਜਿਸ ਤੇ ਉਸਨੇ ਕਾਲ ਕੀਤੀ ਅਤੇ ਫੋਨ ਤੇ ਗੱਲ ਕਰਨ ਵਾਲੇ ਵਿਅਕਤੀ ਨੇ ਆਪਣੇ ਆਪ ਨੂੰ FASTag ਦਾ ਕਸਟਮਰ ਐਗਜ਼ੀਕਿਊਟਿਵ ਦੱਸਿਆ ਤੇ ਮਦਦ ਕਰਨ ਦਾ ਦਾਅਵਾ ਕੀਤਾ। ਕਸਟਮਰ ਕੇਅਰ ਦੀ ਗੱਲ ਤੇ ਭਰੋਸਾ ਕਰਕੇ ਬੰਦੇ ਨੇ ਆਪਣੇ ਫੋਨ ਵਿੱਚ ਰਿਮੋਟ ਕੰਟਰੋਲ ਵਾਲਾ ਇੱਕ ਐਪ ਡਾਊਨਲੋਡ ਕੀਤਾ। ਇਸ ਤੋਂ ਬਾਅਦ ਐਪ ਦੀ ਮਦਦ ਨਾਲ ਕਸਟਮਰ ਕੇਅਰ ਬਣ ਕੇ ਗੱਲ ਕਰਕੇ ਉਸ ਦੇ ਨਾਲ ਦੋ ਦਸ਼ਮਲਵ ਚਾਰ ਲੱਖ ਰੁਪਏ ਦੀ ਠੱਗੀ ਕੀਤੀ। ਉਸ ਦੇ ਬੈਂਕ ਦੇ ਵਿੱਚੋਂ ਦੋ ਦਸ਼ਮਲਵ ਚਾਰ ਲੱਖ ਰੁਪਏ ਕਢਵਾ ਲਏ ਗਏ। ਇਸ ਮਗਰੋਂ ਉਸਨੇ ਫੋਨ ਕੱਟ ਦਿੱਤਾ ਅਤੇ ਫੋਨ ਬੰਦ ਕਰ ਦਿੱਤਾ। ਕਸਟਮਰ ਕੇਅਰ ਲਈ ਸਿੱਧੇ ਸੰਬੰਧਿਤ ਕੰਪਨੀ ਦੀ ਸਾਈਟ ਤੇ ਜਾਓ। ਗੂਗਲ ਤੇ ਸਰਚ ਕਰਕੇ ਕਸਟਮਰ ਕੇਅਰ ਨੰਬਰ ਨਾ ਲੱਭੋ। ਕਿਸੇ ਦੀ ਸਲਾਹ ਤੇ ਆਪਣੇ ਫੋਨ 'ਚ ਕੋਈ ਵੀ ਐਪ ਇੰਸਟਾਲ ਨਾ ਕਰੋ। ਬੈਂਕ ਦੇ ਵੇਰਵੇ ਕਿਸੇ ਨਾਲ ਸਾਂਝੇ ਨਾ ਕਰੋ।